ਇੱਕ ਤਾਂ ਇਹਦੇ ਤੋਂ ਰਿਸ਼ਵਤ ਲਈ, ਪੈਸੇ ਲਏ ਵੀ ਤੇਰੇ ਕਮਰਿਆਂ ਦੇ ਪੈਸੇ ਪਵਾ ਦਿਆਂਗੇ, ਉੱਤੋਂ ਕੁੱਟਮਾਰ ਕੀਤੀ ਇਹਨਾਂ ਨਾਲ ਵੀ, ਇਹਨਾਂ ਨਾਲ ਵੀ।
ਸਾਨੂੰ ਨਾ ਸਰਪੰਚ ਸਾਹਿਬ ਨੇ ਕੋਈ ਬੰਦਾ ਭੇਜਿਆ ਸਾਡੇ ਘਰ, ਰਾਜੂ ਬਸਤੀ ਤੋਂ ਮੁੰਡਾ, ਉਹਨੂੰ ਭੇਜਿਆ ਜੀ। ਕਹਿੰਦਾ ਵੀ ਇਹਨਾਂ ਦਾ ਕਮਰਾ ਆਇਆ ਜੀ ਤੇ ਇਹਨਾਂ ਨੂੰ ਕਹਿ ਵੀ ਅਸੀਂ ਵਿੱਚੋਂ ਵੀ ਥੋੜੇ ਵਾਲੇ ਪੈਸੇ ਲਵਾਂਗੇ ਅਸੀਂ।
ਕਹਿੰਦੇ ਡੇਢ ਲੱਖ ਆਊਗਾ, ਉਹਦੇ ਵਿੱਚੋਂ ਪੰਜਾਹ ਹਜ਼ਾਰ ਸਾਡਾ ਆ ਤੇ ਲੱਖ ਰੁਪਈਆ ਤੁਹਾਡਾ ਆ।
ਪੰਜਾਹ ਹਜ਼ਾਰ ਸਾਡਾ। ਫਿਰ ਦੂ ਪਹਿਲੀ ਇਕੱਤੀ ਹਜ਼ਾਰ ਰੁਪਈਆ ਆਈ ਸੀ।
ਕਿੰਨੀ ਆਈ ਸੀ ਪਹਿਲੀ ਕਿਸ਼ਤ?
ਹਾਂਜੀ।
ਉਹਦੇ ਚੋਂ ਕਿੰਨੇ ਲਏ ਤੁਹਾਡੇ ਤੋਂ?
ਵੀਹ ਹਜ਼ਾਰ ਰੁਪਈਆ ਲਿਆ ਜੀ।
ਬਹੱਤਰ ਹਜ਼ਾਰ ਦੀ ਕਿਸ਼ਤ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹਨਾਂ ਦੇ ਅਕਾਊਂਟ ਵਿੱਚ ਆ ਚੁੱਕੀ ਏ, ਉਦੋਂ ਸਾਨੂੰ ਘਰੇ ਬੁਲਾ ਕੇ ਇਹਨਾਂ ਦੀ ਪਹਿਲਾਂ ਕੁੱਟਮਾਰ ਕੀਤੀ।
ਅੱਛਾ, ਤੁਹਾਡੇ ਕੋਲੋਂ ਵੀਡੀਓ ਸੀ ਉਹਨੂੰ ਪੈਸੇ ਦਿੰਦਿਆਂ ਦੀ, ਤੇ ਉਸ ਤੋਂ ਬਾਅਦ ਉਹਨਾਂ ਨੂੰ ਪਤਾ ਲੱਗ ਗਿਆ ਤੇ ਤੁਹਾਨੂੰ ਬੁਲਾ ਕੇ ਕੁੱਟਮਾਰ ਘਰੇ ਕਰਤੀ।
ਹਾਂਜੀ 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 ਵੀਰੇ, ਜੇ ਇੱਕ ਸਰਪੰਚ ਸਾਹਮਣੇ ਖੜ੍ਹ ਕੇ ਕੁੱਟਮਾਰ ਕਰਾ ਰਿਹਾ ਏ, ਇੱਕ ਜਨਾਨੀ ਦੇ ਗਲ ਪਵਾ ਰਿਹਾ ਬੰਦੇ, ਤੇ ਉਹ ਕੁਛ ਵੀ ਕਰਾ ਸਕਦਾ।
ਇਹ ਜੀ ਐਮ ਐਲ ਏ ਕੋਲ ਅਸੀਂ ਗਏ ਸੀਗੇ, ਇਹ ਬੱਚੇ ਲੈ ਕੇ ਗਏ ਸੀ, ਕੁੜੀਆਂ ਨਾਲ ਲੈ ਕੇ ਗਏ ਸੀ, ਗਰੀਬ ਬੰਦੇ ਆ ਜੀ ਤੇ ਸਾਡੇ ਚੈੱਕ ਵਾਪਸ ਕਰਵਾ ਦਿਓ ਤੇ ਸਾਨੂੰ ਇਨਸਾਫ ਦਵਾ ਦਿਓ।
ਅਸੀਂ ਗਏ ਸੀਗੇ,
ਪਹਿਲਾਂ ਤਾਂ ਕਹਿੰਦੇ ਜੀ, ਕਹਿੰਦੇ ਜੇ ਸੱਚਾਈ ਆ ਤੇ ਪਰਚਾ ਕੱਟੋ। ਮੁੜ ਕੇ ਫਿਰ ਜੀ ਉਹ ਜਦੋਂ ਪਤਾ ਲੱਗਾ ਤੇ ਉਹ ਫਿਰ ਇੱਕ ਪਾਰਟੀ ਦੇ ਨਿਕਲੇ।
ਹੁਣ ਉਹ ਸਰਪੰਚ ਦੇ ਘਰੇ।
ਅੱਛਾ, ਕਿਹੜਾ ਤੁਹਾਡਾ ਐਮਐਲਏ ਕਿਹੜਾ ਲੱਗਦਾ?
ਇਹ ਜੀ ਆਹ ਦਹੀਆ ਸਾਹਿਬ ਜੀ, ਦਹੀਆ।
ਔਰ ਇਹਨਾਂ ਅਫਸਰਾਂ ਨੂੰ ਰੱਬ ਨੇ ਕੁਰਸੀ ਤਾਂ ਦਿੱਤੀ ਆ, ਪਰ ਇਹਨਾਂ ਅਫਸਰਾਂ ਦੇ ਅੰਦਰ ਜਿਹੜੀ ਦਇਆ ਸ਼ਾਇਦ ਉਹ ਰੱਬ ਨੇ ਨਹੀਂ ਦਿੱਤੀ। ਔਰ ਇਹਨਾਂ ਬੱਚੀਆਂ ਤੇ ਵੀ ਤਰਸ ਨਹੀਂ ਆਇਆ ਉਹਨਾਂ ਅਫਸਰਾਂ ਨੂੰ, ਜਿਹੜੇ ਅਫਸਰਾਂ ਨੂੰ ਇੰਨੀਆਂ ਵੱਡੀਆਂ ਵੱਡੀਆਂ ਕੁਰਸੀਆਂ ਤੇ ਬਹਾਇਆ ਲੋਕਾਂ ਦਾ ਇਨਸਾਫ ਕਰਨ ਦੇ ਲਈ, ਸ਼ਾਇਦ ਉਹ ਵੀ ਕੰਪਰੋਮਾਈਜ਼ ਕਰ ਜਾਂਦੇ ਨੇ। ਇਹਨਾਂ ਬੱਚੀਆਂ ਦੇ ਚਿਹਰੇ, ਇਹਨਾਂ ਬੱਚੀਆਂ ਦਾ, ਇਸ ਪਰਿਵਾਰ, ਗਰੀਬ ਪਰਿਵਾਰ ਦਾ ਦੁੱਖੜਾ ਸ਼ਾਇਦ ਉਹਨਾਂ ਅਫਸਰਾਂ ਨੇ ਵੀ ਨਹੀਂ ਸੁਣਿਆ। ਔਰ ਹੁਣ ਅੱਕ ਕੇ, ਥੱਕ ਕੇ, ਹਾਰ ਕੇ ਇਹਨਾਂ ਨੇ ਸਾਨੂੰ ਕਾਲ ਕੀਤੀ। ਅੱਜ ਤੁਹਾਨੂੰ ਇੱਕ ਇਹੋ ਜਿਹੀ ਕਹਾਣੀ ਦਿਖਾਉਣ ਲੱਗੇ ਹਾਂ ਕਿ ਇਹ ਕਹਾਣੀ ਸੁਣ ਕੇ ਤੁਸੀਂ ਵੀ ਕਹੋਗੇ ਕਿ ਇਸ ਤਰ੍ਹਾਂ ਵੀ ਹੁੰਦਾ ਹੈ। ਚਾਰ ਬੇਟੀਆਂ ਨੇ ਇਹ ਬਾਈ ਦੀਆਂ, ਇਹ ਭੈਣ ਦੀਆਂ, ਔਰ ਇਹ ਕਮਰੇ ਦੇ ਪੈਸੇ ਆਏ ਸੀ, ਇਹ ਸਰਕਾਰੀ ਕਮਰੇ ਦੇ ਪੈਸੇ ਆਏ ਸੀ। ਔਰ ਕਿਵੇਂ ਰਿਸ਼ਵਤ ਲੈ ਕੇ ਪਰਿਵਾਰ ਨੂੰ ਖੋਖਲਾ ਕੀਤਾ ਗਿਆ, ਕਿਵੇਂ ਪੈਸੇ ਪਰਿਵਾਰ ਤੋਂ ਲਏ ਗਏ, ਕਿਵੇਂ ਕੁੱਟਮਾਰ ਕੀਤੀ ਗਈ, ਕੀ ਕੁਝ ਕੀਤਾ ਗਿਆ ਔਰ ਕਿਵੇਂ ਪੁਲਿਸ ਦੇ ਵੱਲੋਂ ਕਾਰਵਾਈ ਵੀ ਨਹੀਂ ਕੀਤੀ ਗਈ। ਇੱਥੋਂ ਤੱਕ ਮੈਂ ਕਹਿ ਸਕਦਾ, ਕਿਉਂ ਪੂਰੀ ਗੱਲ ਤੁਹਾਨੂੰ ਦੱਸਦੇ ਹਾਂ। ਔਰ ਇਹ ਦੱਸਦੇ ਨੇ ਕਿ ਦੋ ਬੇਟੀਆਂ ਇਹਨਾਂ ਦੀਆਂ ਨੇ, ਇੱਕ ਬੇਟਾ ਹੈ ਔਰ ਦੋ ਬੇਟੀਆਂ ਇਹਨਾਂ ਦੇ ਭਰਾ ਦੀਆਂ ਨੇ, ਔਰ ਭਰਾ ਦੀ ਡੈਥ ਹੋਈ ਆ। ਬਸ ਆ ਗਰੀਬੀ ਦਾ ਵਾ, ਬਸ ਇੰਨਾ ਕੀ ਆ। ਔਰ ਚਾਰ ਮਹੀਨਿਆਂ ਤੋਂ ਇੱਕ ਤਾਂ ਇਹਦੇ ਤੋਂ ਰਿਸ਼ਵਤ ਲਈ, ਪੈਸੇ ਲਏ ਵੀ ਤੇਰੇ ਕਮਰਿਆਂ ਦੇ ਪੈਸੇ ਪਵਾ ਦਿਆਂਗੇ, ਉੱਤੋਂ ਕੁੱਟਮਾਰ ਕੀਤੀ ਇਹਨਾਂ ਨਾਲ ਵੀ, ਇਹਨਾਂ ਨਾਲ ਵੀ। ਪੂਰੀ ਕਹਾਣੀ ਇਹਨਾਂ ਦੇ ਕੋਲੋਂ ਜਾਣਦੇ ਹਾਂ।
ਗੱਲ ਹੋਈ ਕੀ ਸੀ, ਪੂਰੀ ਕਹਾਣੀ ਸੀਗੀ ਕੀ? ਨਾਮ ਤੁਹਾਡਾ ਕੀ ਆ?
ਕਮਲਜੀਤ ਸਿੰਘ ਜੀ।
ਪਿੰਡ ਕਿਹੜਾ ਹੈ?
ਕਮ ਫਕੀਰ ਸਿੰਘ ਵਾਲੀ ਬਸਤੀ ਜੀ।
ਹੂੰ, ਇਹ ਕਿੱਥੇ ਪੈਂਦੀ ਆ?
ਇਹ ਜੀ ਕਮੱਗਰ ਪਿੰਡ ਦੇ ਨਾਲ ਹੀ ਪੈਂਦੀ ਹੈ ਜੀ।
ਹੂੰ ਅੱਛਾ, ਕੀ ਕਹਾਣੀ ਹੋਈ ਆ ਇਹ ਜਿਹੜੇ ਪੈਸਿਆਂ ਵਾਲੀ ਕਮਰੇ ਵਾਲੀ, ਇਹ ਕਦੋਂ ਦੀ ਗੱਲ ਆ ਔਰ ਕਹਾਣੀ ਕੀ ਬਣੀ ਸਾਰੀ?
ਹਾਂਜੀ। ਇਹ ਜੀ ਇਸ ਤਰ੍ਹਾਂ ਜੀ, ਇਹ ਸਾਨੂੰ ਨਾ ਸਰਪੰਚ ਸਾਹਿਬ ਨੇ ਕੋਈ ਬੰਦਾ ਭੇਜਿਆ ਸਾਡੇ ਘਰ, ਰਾਜੂ ਬਸਤੀ ਤੋਂ ਮੁੰਡਾ, ਉਹਨੂੰ ਭੇਜਿਆ ਜੀ। ਕਹਿੰਦਾ ਵੀ ਇਹਨਾਂ ਦਾ ਕਮਰਾ ਆਇਆ ਜੀ ਅਤੇ ਇਹਨਾਂ ਨੂੰ ਕਹਿ ਵੀ ਅਸੀਂ ਵਿੱਚੋਂ ਵੀ ਥੋੜ੍ਹੇ ਵਾਲੇ ਪੈਸੇ ਲਵਾਂਗੇ। ਅਸੀਂ ਤਾਂ ਇਸੇ ਲਾਲਚ ਲ- ਰਹਿ ਗਏ ਵੀ ਥੋੜ੍ਹੇ ਵਾਲੇ ਲੈਣਗੇ ਜੀ ਪੈਸੇ, ਅਤੇ ਸਾਨੂੰ ਇਹ ਗੱਲ ਦਾ ਪਤਾ ਨਹੀਂ ਸੀ। ਪਹਿਲੀ ਕਿਸ਼ਤ 'ਚ ਸਾਡੇ ਕੋਲ ਵੀਹ ਹਜ਼ਾਰ ਰੁਪਈਆ ਇਹਨਾਂ ਨੇ ਲਿਆ ਜੀ।
ਹੂੰ ਕਿੰਨੀ ਆਈ ਸੀ ਪਹਿਲੀ ਕਿਸ਼ਤ?
ਫਿਰ ਦੂ ਪਹਿਲੀ ਇਕੱਤੀ ਹਜ਼ਾਰ ਰੁਪਈਆ ਆਈ ਸੀ।
ਹੂੰ ਉਹਦੇ ਚੋਂ ਕਿੰਨੇ ਲਏ ਤੁਹਾਡੇ ਤੋਂ?
ਹਾਂਜੀ। ਵੀਹ ਹਜ਼ਾਰ ਰੁਪਈਆ ਲਿਆ ਜੀ। ਪਹਿਲਾਂ ਚੈੱਕ ਵੀ ਸਾਡੇ ਕੋਲ ਲਏ ਵੀ ਇਹ ਕਿਤੇ ਮੰਨ ਲਓ ਭੱਜ ਨਾ ਜਾਣ ਜਾਂ ਕਿਵੇਂ ਵੀ ਵੀ ਕੱਲ੍ਹ ਨੂੰ ਸਾਨੂੰ ਪੈਸੇ ਨਾ ਦੇਣ ਮੰਨ ਲਓ।
ਅੱਛਾ, ਖਾਲੀ ਚੱਕ ਲਏ?
ਹਾਂਜੀ, ਸਾਈਨ ਕਰਵਾ ਕੇ।
ਹਾਂਜੀ, ਖਾਲੀ ਚੈੱਕ ਸਾਈਨ ਕਰਵਾ ਕੇ ਕਰ ਦਿਆ।
ਅੱਛਾ, ਫਿਰ ਉਸ ਤੋਂ ਬਾਅਦ ਅ, ਵੀਹ ਹਜ਼ਾਰ ਤਾਂ ਪਹਿਲਾਂ ਇਕੱਤੀ ਹਜ਼ਾਰ ਚੋਂ ਲੈ ਲਿਆ, ਉਸ ਤੋਂ ਬਾਅਦ?
ਉਸ ਤੋਂ ਬਾਅਦ
ਜੀ ਸਾਨੂੰ ਜਦੋਂ ਵੀਰੇ ਸਾਨੂੰ ਕਹਿੰਦੇ ਸੀਗੇ ਵੀ ਤੁਹਾਨੂੰ ਮਤਲਬ ਬਹੱਤਰ ਹਜ਼ਾਰ ਦੀ ਕਿਸ਼ਤ ਪਵਾ ਦੇਵਾਂਗੇ, ਜਦੋਂ ਸਾਡੀ ਬਹੱਤਰ ਹਜ਼ਾਰ ਦੀ ਕਿਸ਼ਤ ਆਈ, ਉਹਦੇ ਵਿੱਚੋਂ ਸਾਡੇ ਕੋਲੋਂ ਫੇਰ ਮੰਗਦੇ ਸੀ ਤੀਹ ਹਜ਼ਾਰ ਰੁਪਈਆ।
ਹਾਂਜੀ। ਹੂੰ
ਕਹਿੰਦੇ ਡੇਢ ਲੱਖ ਆਊਗਾ, ਉਹਦੇ ਵਿੱਚੋਂ ਪੰਜਾਹ ਹਜ਼ਾਰ ਸਾਡਾ ਆ ਅਤੇ ਲੱਖ ਰੁਪਈਆ ਤੁਹਾਡਾ ਆ।
ਪੰਜਾਹ ਹਜ਼ਾਰ ਸਾਡਾ। ਹਾਂਜੀ, ਇੱਦਾਂ ਕਹਿੰਦੇ।
ਅੱਛਾ, ਉਸ ਤੋਂ ਬਾਅਦ ਜਿਹੜਾ ਵੀਹ ਪਹਿਲਾਂ ਤੁਹਾਡਾ ਗਿਆ ਚਲਾ, ਉਸ ਤੋਂ ਬਾਅਦ ਦੁਬਾਰਾ ਫਿਰ ਕੋਈ ਪੈਸੇ ਗਏ?
ਨਹੀਂ ਜੀ, ਪੈਸੇ ਨਹੀਂ ਗਏ ਜੀ। ਜਦ ਬਹੱਤਰ ਹਜ਼ਾਰ ਦੀ ਕਿਸ਼ਤ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹਨਾਂ ਦੇ ਅਕਾਊਂਟ ਵਿੱਚ ਆ ਚੁੱਕੀ ਏ, ਉਦੋਂ ਸਾਨੂੰ ਘਰੇ ਬੁਲਾ ਕੇ ਇਹਨਾਂ ਦੀ ਪਹਿਲਾਂ ਕੁੱਟਮਾਰ ਕੀਤੀ।
ਹੂੰ
ਜਦੋਂ ਅਸੀਂ ਸਾਨੂੰ ਪਤਾ ਲੱਗਣ ਦੇ ਅਸੀਂ ਵੀ ਜਾ ਕੇ ਮਤਲਬ ਇਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਮੇਰੇ ਵੀ ਕੱਪੜੇ ਪਾੜੇ ਆ, ਇਹਨਾਂ ਨੂੰ ਵੀ ਕੁੱਟਮਾਰ ਕੀਤੀ ਆ ਅਤੇ ਬਹੁਤ ਵੀ ਜਿਹੜੇ ਸ਼ਬਦ ਬਹੁਤ ਬਕਵਾਸ ਬੋਲੇ ਆ।
ਆਹ ਨਿੱਕੀਆਂ ਨਿੱਕੀਆਂ ਕੁੜੀਆਂ ਨੂੰ ਬੇਪਰਦ ਗਾਲਾਂ ਕੱਢੀਆਂ ਜੀ।
ਹੂੰ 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 ਅੱਛਾ।
ਅਤੇ ਵੀਰ ਜੀ ਹੁਣ ਸਾਨੂੰ ਮਤਲਬ ਤਿੰਨ ਚਾਰ ਮਹੀਨੇ ਹੋ ਗਏ, ਅਸੀਂ ਦਰਖਾਸਤ ਦਿੱਤੀ ਸੀ ਅਤੇ ਨਾ ਤਾਂ ਵੀਰੇ ਸਾਡੇ ਜਿਹੜੇ ਮਤਲਬ ਹੁਣ ਬਕਾਇਆ ਸਾਡੀ ਕਿਸ਼ਤ ਖੜ੍ਹੀ ਆ, ਨਾ ਸਾਨੂੰ ਉਹ ਲੈਣ ਦਿੰਦੇ ਪਏ ਆ ਅਤੇ ਨਾ ਹੀ ਸਾਡੀ ਕੋਈ ਹਜੇ ਤੱਕ ਸੁਣਵਾਈ ਹੋਈ ਆ।
ਹੂੰ ਹੂੰ ਤੁਸੀਂ ਸਾਨੂੰ ਦੱਸ ਰਹੇ ਸੀ ਕਿ ਪੁਲਿਸ ਨੂੰ ਸ਼ਿਕਾਇਤ ਕੀਤੀ, ਕਿੰਨੇ ਮਹੀਨੇ ਹੋ ਗਿਆ ਪੁਲਿਸ ਨੂੰ ਸ਼ਿਕਾਇਤ ਕੀਤੀ ਨੂੰ?
ਵੀਰੇ ਲਗਭਗ ਚਾਰ ਮਹੀਨੇ ਹੋ ਗਏ ਆ।
ਠੀਕ ਹੈ, ਕੀ ਕਾਰਵਾਈ ਕੀਤੀ ਉਹਨਾਂ ਨੇ?
ਕੁਛ
ਵੀਰੇ ਬਸ ਵੀ ਅੱਜ ਸਵੇਰ ਅੱਜ ਸਵੇਰ ਇੱਕ ਦੋ ਦਿਨਾਂ ਦੇ ਵਿੱਚ ਤੁਹਾਡਾ ਕੰਮ ਕਰ ਦੇਵਾਂਗੇ ਅਤੇ ਤੁਹਾਨੂੰ ਨਹੀਂ ਆਉਣਾ ਪਏਗਾ।
ਹੂੰ ਹੂੰ
ਅਸੀਂ ਵਾਰ-ਵਾਰ ਗੇੜੇ ਲਾਉਂਦੇ ਰਹੇ ਅਤੇ ਅਜੇ ਤੱਕ ਤਾਂ ਸਾਡੀ ਸੁਣਵਾਈ ਨਹੀਂ ਹੋਈ।
ਹੂੰ ਹੂੰ ਬੇਟੀਆਂ ਹੀ ਨੇ?
ਹਾਂਜੀ ਬੇਟਾ,
ਹਾਂਜੀ, ਬੇਟੀਆਂ ਆਈਆਂ।
ਹੂੰ ਕਿਹਾ ਨਹੀਂ ਉਹਨਾਂ ਨੂੰ ਵੀ ਤੁਹਾਨੂੰ ਸ਼ਰਮ ਨਹੀਂ ਆਉਂਦੀ ਵੀ ਸਾਡੇ ਕੋਲ ਤਾਂ ਚਾਰ ਬੇਟੀਆਂ ਨੇ ਤੇ ਆਹ ਝੁੱਗੇ ਚੋਂ ਕੋਈ ਲੱਖ ਡੇਢ ਲੱਖ ਆਉਣਾ ਤੇ ਕਮਰਾ ਇੱਕ ਬਣਾ ਲਈਏ?
ਵੀਰੇ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਅਸੀਂ ਘਰੋਂ ਵੀ ਗਰੀਬ ਹਾਂ, ਸੱਜੀ ਦਿਹਾੜੀ ਕਰਨ ਵਾਲੇ ਹਾਂ, ਅਤੇ ਬਸ ਸਾਨੂੰ ਇਹੀ ਲਾਰਾ ਲਾਇਆ ਵੀ ਇੱਕ ਦੋ ਦਿਨਾਂ ਤੱਕ ਤੁਹਾਡਾ ਕੰਮ ਕਰ ਦੇਵਾਂਗੇ।
ਹੂੰ
ਸਾਨੂੰ ਚਾਰ ਮਹੀਨੇ ਹੋ ਗਏ ਆ, ਸਾਡੀ ਜੋ ਬਕਾਇਆ ਹਜੇ ਕਿਸ਼ਤ ਖੜ੍ਹੀ ਆ, ਸਾਨੂੰ ਉਹ ਵੀ ਨਹੀਂ ਮਿਲਦੀ ਪਈ।
ਉਹ ਵੀ ਨਹੀਂ ਮਿਲਦੀ।
ਹੂੰ
ਅਤੇ ਬਾਕੀ ਮੇਰੇ ਮੇਰੇ ਤੋਂ ਉਹਨਾਂ ਨੇ ਮੇਰੇ ਤੋਂ ਚੈੱਕ ਸਾਈਨ ਕਰਵਾ ਕੇ ਰੱਖੇ ਸੀਗੇ।
ਅੱਗੋਂ।
ਕਹਿੰਦੇ ਸੀ ਵੀ ਜਦੋਂ ਸਾਨੂੰ ਮਤਲਬ ਦੂਸਰੀ ਕਿਸ਼ਤ ਵਿੱਚੋਂ ਪੈਸੇ ਦੋਗੇ, ਤੁਹਾਨੂੰ ਕਿ ਚੈੱਕ ਵਾਪਸ ਕਰ ਦੇਵਾਂਗੇ, ਪਰ ਅਜੇ ਤੱਕ ਸਾਨੂੰ ਉਹਨਾਂ ਨੇ ਵਾਪਸ ਨਹੀਂ ਕੀਤੇ।
ਹੂੰ ਅੱਛਾ, ਤੁਸੀਂ ਐਮਐਲਏ ਕੋਲੇ ਜਾਣਾ ਸੀਗਾ, ਕਹਿਣਾ ਸੀ, ਸ਼ਿਕਾਇਤ ਦੇਣੀ ਸੀ ਵੀ ਬੰਦੇ ਸਰਪੰਚ ਕੀ ਕਰ ਰਹੇ ਨੇ।
ਗਏ ਇਹ ਜੀ ਐਮ ਐਲ ਏ ਕੋਲ ਅਸੀਂ ਗਏ ਸੀਗੇ, ਇਹ ਬੱਚੇ ਲੈ ਕੇ ਗਏ ਸੀ, ਕੁੜੀਆਂ ਨਾਲ ਲੈ ਕੇ ਗਏ ਸੀ, ਗਰੀਬ ਬੰਦੇ ਆ ਜੀ, ਅਤੇ ਸਾਡੇ ਚੈੱਕ ਵਾਪਸ ਕਰਵਾ ਦਿਓ ਅਤੇ ਸਾਨੂੰ ਇਨਸਾਫ ਦਵਾ ਦਿਓ।
ਅਸੀਂ ਗਏ ਸੀਗੇ,
ਪਹਿਲਾਂ ਤਾਂ ਕਹਿੰਦੇ ਜੀ, ਕਹਿੰਦੇ ਜੇ ਸੱਚਾਈ ਆ ਤਾਂ ਪਰਚਾ ਕੱਟੋ। ਮੁੜ ਕੇ ਫਿਰ ਜੀ ਉਹ ਜਦੋਂ ਪਤਾ ਲੱਗਾ ਤਾਂ ਉਹ ਫਿਰ ਇੱਕ ਪਾਰਟੀ ਦੇ ਨਿਕਲੇ ਜੀ।
ਹੁਣ ਉਹ ਸਰਪੰਚ ਦੇ ਘਰੇ ਕਹਿੰਦੇ ਆ ਵੀ ਤੁਹਾਡੀ ਸਰਪੰਚਾਂ ਤਾਂ ਹੀ ਨਿਬੇੜ ਦਿੰਦੇ ਆ।
ਹਾਂਜੀ, ਹੁਣ
ਅੱਛਾ, ਪਹਿਲਾਂ ਕਹਿੰਦੇ ਸੀਗੇ ਵੀ ਕਾਰਵਾਈ ਕਰਾ ਦਿੰਦੇ ਹਾਂ।
ਹਾਂਜੀ, ਕਹਿੰਦੇ ਸੀ ਤੁਸੀਂ ਦਰਖਾਸਤ ਦਿਓ, ਅਸੀਂ ਤੁਹਾਡੀ ਕਾਰਵਾਈ ਕਰਵਾਵਾਂਗੇ।
ਹੂੰ
ਤੇ ਹੁਣ ਅਸੀਂ ਗਏ ਸੀਗੇ, ਉਹ ਕਹਿੰਦੇ ਤੁਹਾਡੀ ਨਿਬੇੜ ਦਿੰਦੇ ਆ, ਵੀ ਗੱਲ ਨਹੀਂ ਸੁਣੀ।
ਹੂੰ ਅੱਛਾ, ਕਿਹੜਾ ਤੁਹਾਡਾ ਐਮਐਲਏ ਕਿਹੜਾ ਲੱਗਦਾ?
ਦਈਆ ਸਾਹਿਬ ਜੀ, ਦਈਆ ਜੀ।
ਅੱਛਾ, ਤੇ ਇਹ ਫਿਰ ਉਸ ਤੋਂ ਬਾਅਦ ਪੁਲਿਸ ਕੋਲੇ ਤੁਸੀਂ ਸ਼ਿਕਾਇਤ ਦਿੱਤੀ, ਪੁਲਿਸ ਕੀ ਕਰ ਰਹੀ ਹੈ? ਪੁਲਿਸ ਨੇ ਕੁਝ ਕੀਤਾ? ਤੁਸੀਂ ਗਏ, ਤੁਹਾਨੂੰ ਬੁਲਾਇਆ?
ਨਹੀਂ ਨਹੀਂ ਜੀ, ਕੁਛ ਨਹੀਂ ਕਰ ਰਹੀ ਜੀ, ਸਾਨੂੰ ਬੁਲਾਇਆ ਨਹੀਂ, ਅਸੀਂ ਖੁਦ ਹੀ ਗਏ ਆ ਜੀ।
ਸਾਨੂੰ ਬੁਲਾਇਆ ਨਹੀਂ, ਅਸੀਂ ਖੁਦ ਹੀ ਗਏ।
ਹੂੰ
ਸਾਡੀਆਂ ਜਾ ਕੇ ਐਂਟਰੀਆਂ ਵੇਖ ਲਓ, ਅਸੀਂ ਘੱਟ ਤੋਂ ਘੱਟ ਚਾਰਾਂ ਮਹੀਨਿਆਂ 'ਚ ਪੰਦਰਾਂ ਵੀਹ ਵਾਰ ਉੱਥੋਂ ਹੋ ਆਏ ਆ ਜੀ। ਜਵਾਕ ਵੀ, ਬੱਚੇ ਵੀ ਲੈ ਕੇ ਗਏ ਸੀ, ਸਾਨੂੰ ਇਨਸਾਫ ਦਿਵਾਓ।
ਹੂੰ
ਕਦੇ ਕਹਿੰਦੇ ਆ ਜੀ ਮੈਂ ਛੁੱਟੀ 'ਤੇ ਗਿਆ ਆ, ਜਿਹੜਾ ਉਹਨਾਂ ਦੇ ਲੀਡਰ ਸਾਹਿਬ ਕਹਿੰਦੇ ਛੁੱਟੀ 'ਤੇ ਗਏ ਆ, ਅਤੇ ਜਦੋਂ ਅਸੀਂ ਮੌਜੂਦ ਉੱਥੇ ਕੋਲ ਗਏ ਅਤੇ ਉਹ ਉੱਥੇ ਫਿਰਦੇ ਸੀ ਅਤੇ ਕਹਿੰਦੇ ਮੈਂ ਤਾਂ ਇਹ ਕੋਰਟ 'ਚ ਗਿਆ ਸੀਗਾ, ਸਾਨੂੰ ਕਹਿੰਦੇ।
ਅੱਛਾ, ਕਿਹੜੇ ਅਹ, ਕਿਹੜੀ ਜਗ੍ਹਾ ਤੇ ਤੁਸੀਂ ਪੁਲਿਸ ਕੋਲੇ ਜਾਂਦੇ ਹੋ, ਕਿਹੜੇ ਮੁਲਾਜ਼ਮ ਨੇ?
ਇਹ ਜੀ ਕਰਨ ਸ਼ਰਮਾ ਦਿਹਾਤੀ ਡੀ ਐਸ ਪੀ ਹੈ ਜੀ, ਐਸ ਡੀ ਐਸ ਪੀ।
ਉਹਨਾਂ ਨੂੰ ਤੁਸੀਂ ਕਿਹਾ, ਦੱਸੀ ਆ ਗੱਲ ਸਾਰੀ, ਬੱਚਿਆਂ ਨੂੰ ਦਿਖਾਇਆ ਉਹਨਾਂ ਨੂੰ ਵੀ ਭਾਈ ਸਾਡੇ ਕੋਲ ਆ ਨੇ?
ਹਾਂਜੀ ਹਾਂਜੀ ਹਾਂਜੀ, ਦਿਖਾਇਆ ਜੀ,
ਹਾਂ।
ਅਸੀਂ ਇਹ ਵੀ ਦੱਸਿਆ ਸੀ ਵੀ ਮਤਲਬ ਸਾਡੇ ਉਹਨਾਂ ਨੇ ਸਾਨੂੰ ਧਮਕੀ ਵੀ ਦਿੱਤੀ ਸੀਗੀ, ਜਿਸ ਤਰ੍ਹਾਂ ਲੜਾਈ ਹੋਈ ਸੀ ਨਾ, ਵੀ ਤੁਸੀਂ ਕਿਸੇ ਕੋਲ ਗੱਲ ਨਹੀਂ ਕਰਨੀ,
ਹਾਂਜੀ, ਸਭ ਕੁਝ ਦਿਖਾਇਆ।
ਹੂੰ
ਤੁਹਾਨੂੰ ਅਸੀਂ ਮਤਲਬ ਤੁਰਨ ਹੀ ਨਹੀਂ ਦੇਣਾ, ਜੇ ਤੁਸੀਂ ਕੋਈ ਕਰੋ ਕਰੋਗੇ ਤੇ ਫਿਰ ਤੁਸੀਂ ਇਹਦਾ ਹਿਸਾਬ ਲਾਇਓ। ਅਸੀਂ ਵੀਰੇ ਡਰਦਿਆਂ ਨੇ ਪਹਿਲਾਂ ਤਾਂ ਨਹੀਂ ਦਰਖਾਸਤ ਦਿੱਤੀ, ਪਰ ਸਾਨੂੰ ਵੀ ਲੱਗਿਆ ਵੀ ਸਾਨੂੰ ਦੇਣੀ ਚਾਹੀਦੀ, ਕਿਉਂਕਿ ਸਾਡੇ ਬੱਚੇ ਛੋਟੇ ਆ, ਸਕੂਲ ਪੜ੍ਹਦੇ ਆ, ਕੱਲ੍ਹ ਨੂੰ ਕੋਈ ਹੋਰ ਵੱਡੀ ਵਾਰਦਾਤ ਹੋ ਜਾਏਗੀ। ਜੇ ਇੱਕ ਸਰਪੰਚ ਸਾਹਮਣੇ ਖੜ੍ਹ ਕੇ ਕੁੱਟਮਾਰ ਕਰਾ ਰਿਹਾ ਏ, ਇੱਕ ਜਨਾਨੀ ਦੇ ਗਲ ਪਵਾ ਰਿਹਾ ਬੰਦੇ, ਤੇ ਉਹ ਕੁਛ ਵੀ ਕਰਾ ਸਕਦਾ ਹੈ। ਤੇ ਸਾਨੂੰ ਵੀਰੇ ਉਹਨਾਂ ਤੋਂ ਖਤਰਾ ਹੀ ਖਤਰਾ।
ਹੂੰ ਕਿਹਦੇ ਬੰਦੇ ਉਹ ਸੀਗੇ?
ਬਹੁਤ ਹੀ ਡਰ।
ਕਿਹੜੇ ਅਹ, ਕੋਈ ਲੀਡਰ ਦੇ ਬੰਦੇ ਨੇ ਉਹ?
ਨਹੀਂ ਵੀਰੇ,
ਇਹ ਲੀਡਰ ਜੀ ਇਹਨਾਂ ਦੇ ਹੀ ਆ, ਦੂਜੇ ਦੇ ਆ ਸਰਪੰਚ ਆ ਜੁਗਨਦੀਪ ਸਰਪੰਚ, ਉਹਦੀ ਮੰਮੀ ਜਿਹੜੀ ਆ, ਅਸੀਂ ਉਹਨਾਂ ਦੀ ਮਿਹਨਤ ਵੀ ਕੀਤੀ ਸੀਗੀ ਬਹੁਤ ਜ਼ਿਆਦਾ ਵੀ ਅਸੀਂ ਗਰੀਬ ਬੰਦੇ ਆ, ਵੀ ਘੱਟ ਪੈਸੇ ਕਰ ਲਓ, ਅਸੀਂ ਇੰਨੇ ਜੋਗੇ ਨਹੀਂ ਹੈਗੇ, ਪਰ ਉਹਨਾਂ ਨਹੀਂ ਕੋਈ ਗੱਲ ਨਹੀਂ ਸੁਣੀ।
ਸਰਪੰਚ ਹੀ ਆ ਜੀ। ਅਸੀਂ ਉਹਨਾਂ ਦੀ ਮੰਮੀ ਨੂੰ ਵੀ ਵੀਰੇ ਕਿਹਾ ਸੀ,
ਫਿਰ ਬਕਾਇਦਾ ਉਹਨਾਂ ਦੀ ਰਿਕਾਰਡਿੰਗ ਵੀ ਆ ਸਰਪੰਚ ਨਾਲ ਗੱਲ ਕਰਦਿਆਂ ਦੀ ਜੀ।
ਸਾਡੇ ਕੋਲ ਪੂਰੇ ਸਬੂਤ ਆ।
ਮੈਂ ਕਿਹਾ ਜੀ ਘੱਟ ਕਰ ਲਓ ਪੈਸੇ ਸਰਪੰਚ ਸਾਹਿਬ ਜੁਗਨਦੀਪ ਸਿੰਘ, ਮੈਂ ਇੱਦਾਂ ਵੀ ਬੋਲਿਆ ਜੀ। ਇਸ ਤਰ੍ਹਾਂ ਸਾਡੇ ਕੋਲ ਰਿਕਾਰਡਿੰਗ ਵੀ ਮੌਜੂਦ ਹੈਗੀ, ਸਾਡੇ ਕੋਲ ਵੀਡੀਓ ਵੀ ਹੈਗੀ ਆ ਜਿਹੜੀ ਜੀ ਮੁੰਡਾ ਇਹਨੇ ਭੇਜਿਆ ਰਾਜੂ ਪੈਸੇ ਦਿੰਦਿਆਂ ਜੀ, ਉੱਥੋਂ ਹੀ ਫਿਰ ਸਾਡੇ ਗਲ ਪਏ ਸੀ
ਹੂੰ
ਤੇ ਗੰਦੇ ਸ਼ਬਦ ਬੋਲੇ ਨਿੱਕੇ ਨਿੱਕੇ ਬੱਚਿਆਂ ਨੂੰ।
ਮੇਰੇ, ਬੇਪਰਦ ਗਾਲਾਂ ਕੱਢੀਆਂ ਜੀ ਨਿੱਕੇ ਨਿੱਕੇ।
ਹੂੰ ਹੂੰ ਅੱਛਾ, ਇੱਕ ਚੀਜ਼ ਮੈਨੂੰ ਦੱਸਿਓ, ਤੁਹਾਨੂੰ ਕੁੱਟਮਾਰ ਕਿਉਂ ਕੀਤੀ ਗਈ ਉੱਥੇ? ਕਾਰਨ ਕੀ ਸੀ ਕੁੱਟਮਾਰ ਦਾ? ਕਿਉਂਕਿ ਤੁਸੀਂ ਤਾਂ ਉਹਨਾਂ ਨੂੰ ਪੈਸੇ ਵੀਹ ਹਜ਼ਾਰ ਦੇਤਾ ਸੀਗਾ, ਤੀਹ ਹਜ਼ਾਰ ਤੁਹਾਡੇ ਤੋਂ ਹੋਰ ਮੰਗ ਰਹੀ ਸੀ, ਉਹ ਤੀਹ ਹਜ਼ਾਰ ਨਹੀਂ ਤੁਸੀਂ ਦਿੱਤਾ ਤਾਂ ਕੁੱਟਮਾਰ ਕੀਤੀ ਜਾਂ ਕੋਈ ਹੋਰ ਗੱਲ ਸੀ?
ਵੀਰੇ ਇਹੀ ਗੱਲ ਸੀਗੀ ਕਿ ਵੀ ਸਾਨੂੰ ਇੱਕ ਤਾਂ ਅਸੀਂ ਉਹਨਾਂ ਨੂੰ ਪੈਸੇ ਆ, ਪਰ ਉਹ ਵੀ ਪੈਸੇ ਨਹੀਂ ਦਿੱਤੇ। ਅਸੀਂ ਕਿਹਾ ਵੀ ਅਸੀਂ ਤੁਹਾਨੂੰ ਦੇ ਚੁੱਕੇ ਆ, ਵੀ ਸਾਡੇ ਕੋਲ ਹੋਰ ਨਹੀਂ ਹੈਗੇ।
ਤੇ ਦੂਸਰੀ ਗੱਲ ਇਹ ਸੀ, ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਇਹਨਾਂ ਨੇ ਸਾਡੀ ਕੋਈ ਆਡੀਓ ਵੀਡੀਓ ਰੱਖੀ ਹੋਈ ਆ।
ਤੁਹਾਡੇ ਕੋਲ ਸੀਗੀ?
ਹਾਂਜੀ, ਤੇ ਇੱਕ ਫੋਨ ਉਹਨਾਂ ਨੇ ਤੋੜਤਾ ਸੀ, ਸਾਡੇ ਕੋਲ ਦੂਜੇ ਫੋਨ 'ਚ ਮੌਜੂਦਾ ਹੈਗੀ ਸੀ।
ਉਹ ਕੀ ਸੀ, ਵੀਡੀਓ ਆ ਕਿ ਆਡੀਓ ਆ ਉਹ?
ਵੀਰੇ, ਆਡੀਓ ਵੀ ਸੀਗੀ ਤੇ ਵੀਡੀਓ ਵੀ ਸੀਗੀ।
ਵੀਡੀਓ ਦੇ ਵਿੱਚ ਕੀ ਹੈਗਾ ਉਹਦੇ 'ਚ?
ਵੀਡੀਓ ਵਿੱਚ ਇਸ ਤਰ੍ਹਾਂ ਵੀਰੇ, ਬੈਂਕ ਆਪਣੇ ਅ, ਪੰਜਾਬ ਨੈਸ਼ਨਲ ਬੈਂਕ ਆ, ਉਹਦੇ ਸਾਹਮਣੇ ਜਦੋਂ ਅਸੀਂ ਉਹਨਾਂ ਨੂੰ ਪੈਸੇ ਦਿੱਤੇ ਸੀ ਤੇ ਰਾਜੂ ਜਿਹੜਾ ਮੁੰਡਾ ਹੈ, ਉਹਨੇ ਪੈਸੇ ਗਿਣ ਕੇ ਆਪਣੇ ਸਰਪੰਚ ਨੇ ਭੇਜਿਆ, ਸਰਪੰਚ ਆਪ ਦਾ ਸਾਹਮਣੇ ਨਹੀਂ ਆਇਆ। ਇੱਕ ਦਿਨ ਜਿਸ ਤਰੀਕ ਤੋਂ ਸਾਨੂੰ ਪੈਸੇ ਬੈਂਕ ਚੋਂ ਮਿਲੇ ਸੀ, ਇੱਕ ਦਿਨ ਪਹਿਲਾਂ ਸਾਡੇ ਨਾਲ ਗਿਆ ਸੀ ਬੈਂਕ 'ਚ, ਤੇ ਦੂਸਰੇ ਦਿਨ ਸਾਨੂੰ ਕੋਈ ਸਾਡੀ ਖਾਤੇ ਦੀ ਕੋਈ ਹੈਗੀ ਸੀ ਪ੍ਰੋਬਲਮ, ਉਹਦੇ ਕਰਕੇ ਸਾਨੂੰ ਦੂਜੇ ਦਿਨ ਪੈਸੇ ਮਿਲੇ। ਤੇ ਉਸ ਦਿਨ ਉਹਨੇ ਆਪਣਾ ਬੰਦਾ ਭੇਜਿਆ ਸੀ ਜਿਹੜਾ ਰਾਜੂ ਸੀ, ਤੇ ਅਸੀਂ ਉਹਨੂੰ ਬੈਂਕ ਦੇ ਬਾਹਰ ਅਸੀਂ ਪੈਸੇ ਦਿੱਤੇ ਸੀਗੇ।
ਹੂੰ ਅੱਛਾ, ਤੁਹਾਡੇ ਕੋਲੋਂ ਵੀਡੀਓ ਸੀ ਅ, ਉਹਨੂੰ ਪੈਸੇ ਦਿੰਦਿਆਂ ਦੀ, ਤੇ ਉਸ ਤੋਂ ਬਾਅਦ ਉਹਨਾਂ ਨੂੰ ਪਤਾ ਲੱਗ ਗਿਆ ਤੇ ਤੁਹਾਨੂੰ ਬੁਲਾ ਕੇ ਕੁੱਟਮਾਰ ਘਰੇ ਕਰਤੀ?
ਹਾਂਜੀ ਵੀਰੇ, ਇਹ ਮਤਲਬ ਡੇਢ ਮਹੀਨੇ ਬਾਅਦ ਉਹਨਾਂ ਨੂੰ ਪਤਾ ਲੱਗ ਗਿਆ ਸੀ, ਜਦੋਂ ਸਾਡੀ ਬਹੱਤਰ ਹਜ਼ਾਰ ਦੀ ਕਿਸ਼ਤ ਪੈਣ ਲੱਗੀ ਤੇ ਉਹਨਾਂ ਨੇ ਫਿਰ ਘਰੇ ਬੁਲਾ ਕੇ ਪਹਿਲਾਂ ਇਹਨੂੰ ਘਰੋਂ ਬਿਠਾ ਕੇ ਲੈ ਗਏ ਆ।
ਅੱਛਾ।
ਕਹਿੰਦੇ ਵੀ ਤੁਹਾਨੂੰ ਜਾ ਕੇ ਅਸੀਂ ਤੁਹਾਨੂੰ ਪੈਸੇ ਚੈੱਕ ਕਰਾ ਕੇ ਤੁਹਾਨੂੰ ਪੈਸੇ ਕਢਾ ਕੇ ਦੇਣੇ ਆ। ਤੇ ਅਸੀਂ ਉਹਨਾਂ ਨੂੰ ਇਹ ਵੀ ਕਿਹਾ ਸੀ ਵੀ ਹੁਣ ਰਾਤ ਹੋ ਗਈ ਏ। ਕਹਿੰਦੇ ਨਹੀਂ, ਅਸੀਂ ਵੀ ਆਨਲਾਈਨ ਚੈੱਕ ਕਰ ਲਵਾਂਗੇ ਤੇ ਪੈਸੇ ਨਿਕਲ ਆਉਣਗੇ।
ਹੂੰ
ਤੇ ਸਾਨੂੰ ਤਾਂ ਵੀਰੇ ਬਾਅਦ ਚ ਪਤਾ ਲੱਗਿਆ ਸੀ, ਸਾਡੇ ਭਾਂਜੇ ਨੇ ਹੀ ਦੱਸਿਆ ਸੀ ਕਿ ਮਾਸੜ ਜੀ ਨੂੰ ਅੰਦਰ ਤਾੜਿਆ ਹੋਇਆ।
ਅੱਛਾ।
ਤੇ ਜਦੋਂ ਅਸੀਂ ਵੀਰੇ ਪਿੱਛੋਂ ਅਸੀਂ ਵੀ ਗਏ ਦੋਨੇ ਜਣੀਆਂ, ਮੇਰੀ ਦਰਾਣੀ ਤੇ ਅਸੀਂ ਦੋਨੇ ਗਏ, ਛੁਡਾਉਣ ਲੱਗੇ, ਉਹਨਾਂ ਨੇ ਸਾਨੂੰ ਵੀ ਮਤਲਬ ਮੇਰੇ ਵੀ ਗਲ ਪੈ ਸੀ। ਕਹਿੰਦੇ ਤੂੰ ਰਿਪੋਰਟਰ ਆ ਕਿ ਤੂੰ ਸਾਡੀਆਂ ਵੀਡੀਓ ਬਣਾਉਣੀ ਆ, ਕਿਉਂਕਿ ਆਡੀਓ ਵੀਡੀਓ ਮੈਂ ਬਣਾਈ ਸੀ। ਤੇ ਬਕਵਾਸ ਵੀ ਜੋ ਅਸੀਂ ਕੈਮਰੇ ਸਾਹਮਣੇ ਵੀ ਨਹੀਂ ਦੱਸ ਸਕਦੇ ਜਿੱਦਾਂ ਦਾ ਬੋਲੇ ਸੀ। ਸਾਡੀਆਂ ਨਿੱਕੇ ਨਿੱਕੇ ਬੱਚੇ ਆ, ਇਹਨਾਂ ਨੂੰ ਵੀ ਬੋਲੇ ਆ।
ਹੂੰ ਅੱਛਾ, ਹੁਣ ਸੁਣਵਾਈ ਕਿਸੇ ਨੇ ਨਹੀਂ ਕੀਤੀ ਕਿ ਚਾਰ
ਹਜੇ ਤੱਕ ਵੀਰੇ ਕਿਸੇ ਨੇ ਨਹੀਂ ਕੀਤੀ।
ਪੁਲਿਸ ਕੁਝ ਸੁਣਦੀ ਲੱਗਦਾ ਤੁਹਾਨੂੰ ਕਿ ਕੋਈ ਹੱਲ ਕਰੂ ਪੁਲਿਸ ਜਾਂ ਮਤਲਬ ਨਹੀਂ?
ਵੀਰੇ, ਉਹ ਤਾਂ ਹੁਣ ਅਸੀਂ ਚਾਰ ਮਹੀਨੇ ਹੋ ਗਏ ਜਾ ਹੀ ਰਹੇ ਹਾਂ ਲਗਾਤਾਰ। ਅੱਜ ਵੀ ਅਸੀਂ ਗਏ ਸੀ ਤੇ ਸਾਨੂੰ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਵੀ ਮਤਲਬ ਕੱਲ ਤਿੱਕਰ, ਪਰਸੋਂ ਤਿੱਕਰ ਤੁਹਾਡਾ ਕੰਮ ਵੀ ਦੇਖ ਕਰ ਦਾਂਗੇ ਤੁਹਾਡੀ ਰਿਪੋਰਟ ਦਿਖਾ ਕੇ।
ਚਿੱਪ ਵੀ
ਹੂੰ ਅੱਛਾ, ਤੁਹਾਡੇ ਅ, ਭਰਾ ਦੀ ਮੌਤ ਹੋਈ ਹੋਈ ਆ ਤੁਸੀਂ ਦੱਸਿਆ ਸੀ?
ਹਾਂਜੀ ਹਾਂਜੀ।
ਹੂੰ ਬੱਚੇ ਬੱਚੇ ਇਹ ਕਿਵੇਂ?
ਉਹਨਾਂ ਦੀ ਵੀ ਵੀਰੇ ਡੈਥ ਹੋਈ ਹੋਈ ਆ, ਅਸੀਂ ਉਹਨਾਂ ਦਾ ਵੀ ਪਰਿਵਾਰ ਸਾਡੇ ਕੋਲ ਹੀ ਆ।
ਕਿੰਨੇ ਬੱਚੇ ਆ ਤੁਹਾਡੇ ਕੋਲੇ ਇੱਥੇ ਟੋਟਲ ਜਿਹੜੇ ਅ, ਤੁਹਾਡੇ ਅ, ਤੁਹਾਡੇ ਔਰ ਪੰਜ?
ਪੰਜ ਬੱਚੇ।
ਤੁਹਾਡੇ ਮਤਲਬ ਅ, ਜ- ਜੇਠ ਦੇ?
ਹਾਂਜੀ।
ਅੱਛਾ।
ਇਹ ਇਹ ਵੱਡਾ ਆ, ਉਹ ਛੋਟੇ ਆ।
ਅੱਛਾ।
ਹਾਂਜੀ।
ਠੀਕ ਹੈ।
ਤੇ ਪਹਿਲਾਂ ਵੀ ਗ੍ਰਾਂਟ ਆਈ ਸੀਗੀ ਜੀ, ਪਹਿਲਾਂ ਵੀ ਸਾਡੇ ਨਾਲ ਇਵੇਂ ਹੋਇਆ, ਕੋਈ ਬੰਦਾ ਸਾਡਾ ਫੈਸਲਾ ਕਰਾਉਂਦਾ ਸੀ ਸਰਪੰਚ ਨਾਲ, ਕਹਿੰਦਾ ਤੁਹਾਡਾ ਚਾਲੀ ਹਜ਼ਾਰ ਰੁਪਈਆ ਤੁਹਾਡਾ ਫੈਸਲਾ ਕਰਾ ਦਿੰਨੇ ਆ ਤੇ ਤੁਹਾਡੀ ਉਹਦੇ ਨਾਲ ਸਰਪੰਚ ਨਾਲ ਰਾਜੀਨਾਮਾ ਕਰਾ ਦਿੰਨੇ ਆ। ਉਦੋਂ ਪਹਿਲਾਂ ਜਿਹੜਾ ਸਰਪੰਚ ਪੁਰਾਣੀ ਗੱਲ।
ਪੁਰਾਣੀ ਗੱਲ ਆ ਇਹ? ਚਲੋ ਆਪਾਂ ਇਸ ਦੀ ਗੱਲ ਕਰਦੇ ਹਾਂ। ਅੱਛਾ, ਹੁਣ ਇੱਕ ਚੀਜ਼ ਮੈਨੂੰ ਦੱਸਿਓ, ਮੈਂ ਆ ਵੇਖ ਰਿਹਾ ਮਗਰ ਇਹਦੇ 'ਚ ਕੁਝ ਇੱਟਾਂ ਤੁਸੀਂ ਪੁਰਾਣੀਆਂ ਵੀ ਲਾਈਆਂ ਨੇ, ਕੁਝ ਇੱਟਾਂ ਨਵੀਆਂ ਵੀ ਨੇ, ਤੇ ਕੈਂਪ ਇਹਦੇ ਹਜੇ ਪੂਰੇ ਪੈਸੇ ਤਾਂ ਨਹੀਂ ਆਏ ਕਮਰੇ ਦੇ?
ਨਹੀਂ ਜੀ, ਹਾਲੇ ਪੰਜਾਹ ਹਜ਼ਾਰ ਰੁਪਇਆ ਕਹਿੰਦੇ ਨੇ ਵੀ ਮਤਲਬ ਸਾਡੀ ਕਿਸ਼ਤਾਂ ਰਹਿੰਦੀਆਂ ਪਈਆਂ।
ਤੇ ਫਿਰ ਤੁਸੀਂ ਇਹਦਾ ਲੈਂਟਰ ਤੇ ਆ ਇੱਟਾਂ ਪੁਰਾਣੀਆਂ ਕਿਉਂ ਲਾਈਆਂ?
ਵੀਰੇ, ਅਸੀਂ ਕਿਉਂਕਿ ਕੁਝ ਪੈਸੇ ਅਸੀਂ ਉਧਾਰ ਤੇ ਸਮਾਨ ਚੱਕਿਆ ਸੀ ਤੇ ਉਹ ਅੱਜ ਵੀ ਅਸੀਂ ਉਧਾਰ ਤੇ ਹੀ ਆ, ਮਤਲਬ ਦਿੱਤੇ ਨਹੀਂ ਗਏ ਪੈਸੇ, ਕਿਉਂਕਿ ਉਹਨਾਂ ਨੇ ਸਾਡੇ ਤੋਂ ਪਹਿਲਾਂ ਪੈਸੇ ਲੈ ਲਏ ਸੀ।
ਤੇ ਜੋ ਸਾਨੂੰ ਕਿਸ਼ਤ ਨਹੀਂ ਮਿਲੀ, ਉਹਦੇ ਕਰਕੇ ਸਾਨੂੰ ਇਸ ਤਰ੍ਹਾਂ ਖੜਾ ਕਰਨਾ ਪਿਆ ਕਮਰਾ। ਕਹਿੰਦੇ ਸੀ ਤੁਹਾਡੀ ਕਿਸ਼ਤ ਤਾਂ ਪਊਗੀ, ਪਰ ਹੁਣ ਵੀ ਨਹੀਂ ਪੈਂਦੀ ਪਈ ਕਿਉਂਕਿ ਸਾਨੂੰ ਸਰਪੰਚ ਨੇ ਰੋਕਿਆ ਹੋਇਆ ਉਹਨਾਂ ਨੂੰ, ਸਾਡੀ ਕਿਸ਼ਤ ਨਹੀਂ ਆ ਰਹੀ ਹੈ ਜੀ।
ਅੱਛਾ, ਕਿਸ਼ਤ ਨਹੀਂ ਪਾ ਰਹੇ।
ਹਾਂਜੀ
ਹੂੰ ਫਿਰ ਤੁਸੀਂ ਹੁਣ ਆਪਦੇ ਕੋਲੋਂ ਲੈਂਟਰ ਲੂੰਟਰ ਪਵਾਇਆ ਸਾਰਾ ਕੁਝ? ਹਾਂਜੀ ਹਾਂਜੀ।
ਹਾਂਜੀ ਹਾਂਜੀ ਅਸੀਂ ਉਧਾਰ ਚੱਕ ਕੇ ਪਾਇਆ, ਜੋ ਕੁਛ ਸਾਡੇ ਕੋਲ ਸੀਗੇ ਅਸੀਂ ਉਹ ਪਾਇਆ ਵਾ।
ਹੂੰ ਹੁਣ ਤੁਹਾਡੇ ਕੋਲ ਟੋਟਲ ਵੀਹ ਹਜ਼ਾਰ ਰੁਪਇਆ ਲਿਆ ਹੋਇਆ?
ਹਾਂਜੀ, ਵੀਹ ਹਜ਼ਾਰ ਰੁਪਇਆ ਲਿਆ ਹੋਇਆ, ਦੋ ਚੈੱਕ ਖਾਲੀ ਰੱਖੇ ਹੋਏ ਆ ਤੇ ਬਾਕੀ ਜਿਹੜਾ ਕੁੱਟਮਾਰ ਉਹਨਾਂ ਨੇ ਕੀਤੀ ਆ। ਤੇ ਸਾਨੂੰ ਇੰਨਾ ਟਾਈਮ ਹੋ ਗਿਆ ਸੀ, ਆ ਬੱਚੇ ਲੈ ਕੇ ਉੱਥੇ ਦਫ਼ਤਰਾਂ 'ਚ ਗੇੜੇ ਕੱਢੀ ਜਾਂਦੇ ਆ ਸਾਨੂੰ। ਇਹ- ਹਾਂਜੀ, ਚਾਰ ਮਹੀਨਿਆਂ ਤੋਂ।
ਚਾਰ ਮਹੀਨਿਆਂ ਤੋਂ।
ਰਾਜੂ ਦੀ ਮੰਮੀ ਦੀ ਮਿਹਨਤ ਵੀ ਕੀਤੀ ਸੀ ਬਹੁਤ ਜ਼ਿਆਦਾ ਵੀ ਸਾਡੇ ਕੋਲ ਘੱਟ ਪੈਸੇ ਕਰ ਲਓ, ਅਸੀਂ ਇੰਨੇ ਜੋਗੇ ਨਹੀਂ ਹੈਗੇ। ਤੇ ਫਿਰ ਅੱਕ ਕੇ ਅਸੀਂ ਦਰਖਾਸਤ ਲਾਈ ਤੇ ਉਹਨਾਂ ਨੇ ਫਿਰ ਸਾਡੇ ਕੋਲ ਬਿਆਨ ਵੀ ਲਏ ਆ ਜੀ, ਚਿੱਪ ਵੀ ਲੋਡ ਕਰਾ ਕੇ ਸਾਰਾ ਜੋ ਵੀਡੀਓ ਰਿਕਾਰਡਿੰਗ ਆ ਬਕਾਇਦਾ ਦਿੱਤੀਆਂ ਹੋਈਆਂ ਜੀ, ਇਸ ਟਾਈਮ ਵੀ ਕੋਲ ਹੈਗੀਆਂ। ਤੇ ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਬਹੁਤ ਹੀ ਤੰਗ ਆ ਤੇ ਬਹੁਤ ਹੀ ਦੁਖੀ ਆ ਜੀ।
ਤੁਸੀਂ ਵੀਡੀਓ ਜਿੰਨੀਆਂ ਸਾਰੀਆਂ ਮੈਨੂੰ ਦਿਓ, ਤੁਸੀਂ ਵੇਖੋ ਹਾਲਾਤ ਕੀ ਨੇ। ਆ ਛੋਟੀਆਂ ਛੋਟੀਆਂ ਬੱਚੀਆਂ ਨੇ, ਪੰਜ ਬੱਚੇ ਨੇ। ਇਹਨਾਂ ਬੱਚੀਆਂ ਨੂੰ ਵੀ ਲੈ ਕੇ ਇਹ ਪਰਿਵਾਰ ਪੁਲਿਸ ਦੇ ਕੋਲੇ ਚੱਕਰ ਕੱਢ ਰਿਹਾ, ਦਫ਼ਤਰਾਂ ਦੇ ਵਿੱਚ ਚੱਕਰ ਕੱਢ ਰਿਹਾ, ਐਮਐਲਏ ਦੇ ਦਫ਼ਤਰ 'ਚ ਚੱਕਰ ਕੱਢ ਰਿਹਾ, ਪਰ ਕੋਈ ਇਨਸਾਫ ਨਹੀਂ। ਪੰਜਾਹ ਹਜ਼ਾਰ ਰੁਪਈਆ, ਡੇਢ ਲੱਖ ਦੇ ਆਸ-ਪਾਸ ਇਹ ਕਮਰੇ ਦਾ ਆਉਣਾ ਸੀ ਔਰ ਪੰਜਾਹ ਹਜ਼ਾਰ ਰੁਪਈਆ ਰਿਸ਼ਵਤ ਕਥਿਤ ਵੇਖੋ ਮੰਗੀ ਗਈ, ਵੀਹ ਹਜ਼ਾਰ ਲੈ ਵੀ ਲਿਆ ਗਿਆ, ਉਸ ਤੋਂ ਬਾਅਦ ਅੱਗੇ ਨਹੀਂ ਦਿੱਤੇ। ਤਾਂ ਵੇਖੋ ਇਹ ਹਾਲਾਤ ਕਿਸ ਤਰ੍ਹਾਂ ਦੇ ਬਣੇ ਨੇ। ਚਾਰ ਮਹੀਨਿਆਂ ਤੋਂ ਇਹ ਹੱਥਾਂ ਦੇ ਵਿੱਚ ਕਾਗਜ਼ ਫੜ ਕੇ ਇਹ ਭੈਣ ਬੱਚਿਆਂ ਨੂੰ ਲੈ ਕੇ ਦਫ਼ਤਰਾਂ ਦੇ ਧੱਕੇ ਖਾ ਰਹੀ ਆ ਔਰ ਅਫਸਰ ਜਿਹੜੇ ਨੇ ਉਹ ਸੁਣਵਾਈ ਨਹੀਂ ਕਰ ਰਹੇ। ਇਹ ਹਾਲਾਤ ਨੇ ਫਿਰੋਜ਼ਪੁਰ ਦੇ। ਤੁਹਾਨੂੰ ਦੱਸ ਦਈਏ ਫਿਰੋਜ਼ਪੁਰ ਦਿਹਾਤੀ ਦਾ ਇਹ ਪਿੰਡ ਆ ਬਸਤੀ ਫਕੀਰ ਵਾਲੀ, ਜੋ ਕਿ ਕਮੱਗਰ ਦੇ ਵਿੱਚ ਪੈਂਦਾ, ਬਿਲਕੁਲ ਨਾਲ ਹੀ ਕਮੱਗਰ ਦੇ ਇਹ ਬਸਤੀ ਫਕੀਰ ਵਾਲੀ ਆ, ਜਿੱਥੋਂ ਦੇ ਇਹ ਹਾਲਾਤ ਪੈਦਾ ਹੋਏ ਹੋਏ ਨੇ। ਔਰ ਇਹਨਾਂ ਬੱਚੀਆਂ ਤੇ ਵੀ ਤਰਸ ਨਹੀਂ ਆਇਆ ਉਹਨਾਂ ਅਫਸਰਾਂ ਨੂੰ, ਜਿਹੜੇ ਅਫਸਰਾਂ ਨੂੰ ਇੰਨੀਆਂ ਵੱਡੀਆਂ ਵੱਡੀਆਂ ਕੁਰਸੀਆਂ ਤੇ ਬਹਾਇਆ ਲੋਕਾਂ ਦਾ ਇਨਸਾਫ ਕਰਨ ਦੇ ਲਈ, ਸ਼ਾਇਦ ਉਹ ਵੀ ਕੰਪਰੋਮਾਈਜ਼ ਕਰ ਜਾਂਦੇ ਨੇ। ਇਹਨਾਂ ਬੱਚੀਆਂ ਦੇ ਚਿਹਰੇ, ਇਹਨਾਂ ਬੱਚੀਆਂ ਦਾ, ਇਸ ਪਰਿਵਾਰ, ਗਰੀਬ ਪਰਿਵਾਰ ਦਾ ਦੁੱਖੜਾ ਸ਼ਾਇਦ ਉਹਨਾਂ ਅਫਸਰਾਂ ਨੇ ਵੀ ਨਹੀਂ ਸੁਣਿਆ। ਔਰ ਹੁਣ ਅੱਕ ਕੇ, ਥੱਕ ਕੇ, ਹਾਰ ਕੇ ਇਹਨਾਂ ਨੇ ਸਾਨੂੰ ਕਾਲ ਕੀਤੀ, ਸਾਰੀ ਕਹਾਣੀ ਦੱਸੀ ਔਰ ਉਹ ਕਹਾਣੀ ਐਸ ਟੀਜ਼ ਅਸੀਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ। ਦੇਖਦੇ ਹਾਂ ਭਗਵੰਤ ਸਿੰਘ ਮਾਨ ਇੱਕ ਪਾਸੇ ਤਾਂ ਇਹ ਕਹਿ ਰਹੇ ਨੇ ਕਿ ਜ਼ੀਰੋ ਕਰਤੀ ਅਸੀਂ, ਕਰਪਸ਼ਨ ਹੈ ਨਹੀਂਗੀ, ਪਰ ਦੂਜੇ ਪਾਸੇ ਆ ਵੇਖ ਲਓ ਵੀ ਡੂਢ ਕੁ ਲੱਖ ਰੁਪਈਆ ਆ ਕਮਰੇ ਦਾ ਪਵਾਉਣ ਦੇ ਲਈ ਖਾਤੇ 'ਚ ਕਿੰਨੇ ਮਹੀਨੇ ਤੜਫੇ। ਤੀਹ ਹਜ਼ਾਰ ਚੋਂ ਵੀਹ ਹਜ਼ਾਰ ਪਹਿਲੀ ਰਿਸ਼ਵਤ, ਬਹੱਤਰ ਹਜ਼ਾਰ ਦੂਜੀ ਕਿਸ਼ਤ ਦੇ ਵਿੱਚੋਂ ਫਿਰ ਤੀਹ ਹਜ਼ਾਰ ਰਿਸ਼ਵਤ ਮੰਗ ਰਹੇ ਨੇ ਔਰ ਹਜੇ ਪੰਜਾਹ ਹਜ਼ਾਰ ਰਹਿੰਦਾ, ਹਜੇ ਤਾਂ ਲੱਖ ਕੋਈ ਰੁਪਈਆ ਇਹਨਾਂ ਦੇ ਖਾਤੇ 'ਚ ਜਾਂ ਥੋੜ੍ਹਾ ਜਿਹਾ ਜ਼ਿਆਦਾ ਹਜੇ ਆਇਆ। ਇਹ ਹਾਲਾਤ ਵੀ ਅੱਜ ਵੀ ਪਿੰਡਾਂ ਦੇ ਵਿੱਚ ਗ੍ਰਾਂਟਾਂ ਕਮਰਿਆਂ ਦੀਆਂ ਲੈਣ ਦੇ ਲਈ ਜੱਦੋ ਜਹਿਦ ਕਰਨੀ ਪੈ ਰਹੀ ਆ ਪਰਿਵਾਰਾਂ ਨੂੰ। ਗਰੀਬ ਪਰਿਵਾਰਾਂ ਦੇ ਕੀ ਹਾਲਾਤ ਨੇ ਇਹ ਤੁਸੀਂ ਆਪ ਵੇਖ ਲਓ। ਔਰ ਆ ਸਿਰਫ ਇਹਨਾਂ ਦਾ ਆ ਨਾਲ ਇਹਦੀਆਂ ਵੀ ਛੱਤਾਂ ਦੱਸਦੇ ਵਿੱਚ ਹੋਈਆਂ ਔਰ ਆ ਆ ਗਰੀਬੀ ਦਾਵਾ ਹੈਗਾ ਔਰ ਆ ਬਾਥਰੂਮਾਂ ਦੇ ਇੰਨੇ ਨੇ ਵੇਖ ਲਓ, ਦਰਵਾਜ਼ੇ ਤੱਕ ਨਹੀਂ ਲੱਗੇ ਹੋਏ। ਆ ਹਾਲਾਤ ਨੇ ਇੱਥੋਂ ਦੇ ਔਰ ਬੁਰੇ ਹਾਲ ਨੇ। ਆ ਇਹਨਾਂ ਦੀ ਰਸੋਈ ਆ, ਆ ਨਜ਼ਰ ਮਾਰ ਲਓ, ਆ ਪਰਿਵਾਰ ਦੀ ਰਸੋਈ ਆ। ਇੱਥੇ ਆਪਦਾ ਜਿਹੜਾ ਰੋਟੀ ਪਾਣੀ ਬਣਾਉਂਦੇ। ਇਹ ਹਾਲਾਤ ਤੁਸੀਂ ਆਪ ਵੇਖ ਸਕਦੇ ਹੋ ਕਿ ਕੀ ਨੇ। ਔਰ ਇਹਨਾਂ ਅਫਸਰਾਂ ਨੂੰ ਅ, ਰੱਬ ਨੇ ਕੁਰਸੀ ਤਾਂ ਦਿੱਤੀ ਆ, ਪਰ ਇਹਨਾਂ ਅਫਸਰਾਂ ਦੇ ਅੰਦਰ ਜਿਹੜੀ ਦਇਆ ਸ਼ਾਇਦ ਉਹ ਰੱਬ ਨੇ ਨਹੀਂ ਦਿੱਤੀ, ਜਾਂ ਇਹਨਾਂ ਦੇ ਅੰਦਰ ਸੀਗੀ ਜਾਂ ਇਹ ਖਤਮ ਕਰ ਚੁੱਕੇ ਨੇ। ਇਹ ਹੁਣ ਇਹਨਾਂ ਦੇ ਉੱਪਰ ਨਿਰਭਰ ਕਰਦਾ ਹੈ। ਪਰ ਸਾਡੀ ਇੱਕੋ ਅਪੀਲ ਆ ਇਸ ਵੀਡੀਓ ਦੇ ਰਾਹੀਂ ਕਿ ਇਸ ਪਰਿਵਾਰ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਨੇ, ਇਸ ਪਰਿਵਾਰ ਨਾਲ ਕੁੱਟਮਾਰ ਵੀ ਕੀਤੀ ਗਈ ਆ ਔਰ ਇਹ ਪਰਿਵਾਰ ਨੇ ਦਰਖਾਸਤ ਤਾਂ ਦਿੱਤੀ ਆ, ਪਰ ਪਰਿਵਾਰ ਦੀ ਕੋਈ ਵੀ ਸੁਣਵਾਈ ਨਹੀਂ ਕੀਤੀ ਗਈ। ਸਾਡੀ ਇੱਕੋ ਅਪੀਲ ਆ ਫਿਰੋਜ਼ਪੁਰ ਦੀ ਪੁਲਿਸ ਨੂੰ ਔਰ ਦੂਜੇ ਮਹਿਕਮੇ ਨੂੰ, ਜਿਹੜੀ ਇਹਨਾਂ ਦੇ ਕੋਲੋਂ ਰਿਸ਼ਵਤ ਲਈ ਗਈ ਆ ਉਹਦੇ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ। ਅਸੀਂ ਵਿਜੀਲੈਂਸ ਨੂੰ ਵੀ ਕਹਿੰਦੇ ਆ ਵੀ ਇਹ ਪਰਿਵਾਰ ਐਪਲੀਕੇਸ਼ਨ ਦੇਵੇ ਔਰ ਹੋ ਸਕਦਾ ਇਹਨਾਂ ਨੇ ਵਿਜੀਲੈਂਸ ਨੂੰ ਐਪਲੀਕੇਸ਼ਨ ਦਿੱਤੀ ਹੋਵੇ, ਉਹਨਾਂ ਤੇ ਪਰਚਾ ਹੋਣਾ ਚਾਹੀਦਾ। ਵੀਡੀਓ ਇਹਨਾਂ ਦੇ ਕੋਲੇ ਦੱਸਦੇ ਹੈਗੀਆਂ, ਰਿਕਾਰਡਿੰਗਾਂ ਇਹਨਾਂ ਦੇ ਕੋਲੇ ਹੈਗੀਆਂ, ਚੈੱਕ ਇਹਨਾਂ ਦੇ ਰੱਖੇ ਹੋਏ ਆ। ਇਹ ਹਾਲਾਤ ਬਣਾਤੇ ਉਹਨਾਂ ਲੀਡਰਾਂ ਨੇ ਔਰ ਇਹੋ ਜਿਹੇ ਲੀਡਰਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਆ। ਇਹੋ ਜਿਹੇ ਜਿਹੜੇ ਬੰਦੇ ਨੇ ਜਿਹੜੇ ਅ, ਗੁੰਮਰਾਹ ਕਰਦੇ ਨੇ ਥੱਲੇ ਲੋਕਾਂ ਨੂੰ, ਰਿਸ਼ਵਤਾਂ ਲੈਂਦੇ ਨੇ ਲੋਕਾਂ ਤੋਂ, ਇਹੋ ਜਿਹੇ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਔਰ ਇਹੋ ਜਿਹੇ ਪੁਲਿਸ ਮੁਲਾਜ਼ਮਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਚਾਰ ਚਾਰ ਮਹੀਨਿਆਂ ਤੋਂ ਇਹਨਾਂ ਦੀਆਂ ਦਰਖਾਸਤਾਂ ਖੂੰਜੇ ਲਾ ਕੇ ਰੱਖੀਆਂ ਨੇ। ਇਹ ਨਹੀਂ ਪਤਾ ਵੀ ਐਮਐਲਏ ਦੀ ਸਿਫਾਰਿਸ਼ ਉਹਨਾਂ ਨੂੰ ਜਾ ਰਹੀ ਆ ਜਾਂ ਕਿਸੇ ਹੋਰ ਲੀਡਰ ਦੀ ਸਿਫਾਰਿਸ਼ ਉਹਨਾਂ ਨੂੰ ਜਾ ਰਹੀ ਆ, ਇਸ ਗੱਲ ਦਾ ਕੋਈ ਨਹੀਂ ਪਤਾ। ਇਹ ਤਾਂ ਹੁਣ ਉਹੀ ਦੱਸ ਸਕਦੇ ਨੇ। ਇੱਕੋ ਅਪੀਲ ਆ ਲਾਸਟ ਤੇ ਕਿ ਇਹ ਪਰਿਵਾਰ ਦੀ ਮਦਦ ਹੋਣੀ ਚਾਹੀਦੀ ਆ। ਇਹ ਪਰਿਵਾਰ ਜੋ ਕਾਰਵਾਈ ਚਾਹੁੰਦਾ, ਜੋ ਇਹਨਾਂ ਨੇ ਦਰਖਾਸਤਾਂ ਦਿੱਤੀਆਂ ਉਸ ਦੇ ਉੱਪਰ ਕਾਰਵਾਈ ਮਹਿਕਮਾ ਕਰੇ। ਉਮੀਦ ਕਰਦੇ ਹਾਂ ਕਿ ਦੂਜੀ ਇੰਟਰਵਿਊ ਕਰਨ ਦੀ ਲੋੜ ਨਹੀਂ ਪਏਗੀ, ਮਹਿਕਮਾ ਵੀ ਜਾਗੇਗਾ, ਉਹਨਾਂ ਦੇ ਉੱਪਰ ਕਾਰਵਾਈ ਵੀ ਹੋਏਗੀ ਔਰ ਅਸੀਂ ਪੂਰਾ ਫੋਲੋਅਪ ਲਵਾਂਗੇ ਇਸ ਖਬਰ ਦਾ। ਇਸ ਖਬਰ ਨੂੰ ਦੁਬਾਰਾ ਫਿਰ ਤੋਂ ਪਬਲਿਸ਼ ਕਰਾਂਗੇ ਅਗਰ ਕਿਸੇ ਵੀ ਮਹਿਕਮੇ ਨੇ ਕਾਰਵਾਈ ਨਾ ਕੀਤੀ। ਅਸੀਂ ਪਰਿਵਾਰ ਦੇ ਟੱਚ 'ਚ ਰਵਾਂਗੇ, ਪੁੱਛਦੇ ਰਵਾਂਗੇ। ਅਗਰ ਫਿਰ ਵੀ ਇਹ ਪਰਿਵਾਰ ਨੂੰ ਇਨਸਾਫ ਨਾ ਮਿਲਿਆ ਤਾਂ ਦੁਬਾਰਾ ਫਿਰ ਕੈਮਰਾ ਲੈ ਕੇ ਇੱਥੇ ਇਹਨਾਂ ਦੀ ਵੀਡੀਓ ਬਣਾ ਕੇ ਭਗਵੰਤ ਮਾ ਭਗਵੰਤ ਸਿੰਘ ਮਾਨ ਤੱਕ ਫਿਰ ਪਹੁੰਚਾਵਾਂਗੇ, ਸਰਕਾਰ ਤੱਕ ਫਿਰ ਪਹੁੰਚਾਵਾਂਗੇ, ਜਿੰਨੀ ਦੇਰ ਤੱਕ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ। ਅਗਰ ਇਹਨਾਂ ਕਥਿਤ ਇਲਜ਼ਾਮਾਂ ਦੇ ਸੰਬੰਧੀ ਕੋਈ ਵੀ ਧਿਰ ਆਪਣਾ ਪੱਖ ਰੱਖਣਾ ਚਾਹੁੰਦੀ ਹੈ ਤਾਂ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਆਪਣਾ ਪੱਖ ਰੱਖ ਸਕਦੇ ਨੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।